ਬਾਈ ਜੀ, ਕੀ ਹਾਲ ਚਾਲ ਨੇ ਸੱਜਣਾ ਮਿੱਤਰਾਂ ਦੇ? ਹੋਰ ਠੀਕ ਠਾਕ ਹੋ? ਅੱਜ ਕਹਿੰਦਾ ਤੁਹਾਨੂੰ ਘਰ ਚੱਕਦੇ ਦਿਖਾਉਣੇ ਆ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ। ਕਰੈਨ ਆਪਣੀ ਆ ਗਈ ਆ, ਪਰਲੇ ਪਾਸਿਓਂ ਚੱਕ ਕੇ ਆਪਾਂ ਘਰ ਜਿਹੜੀ ਉਰਲੇ ਪਾਸੇ ਆ ਫਾਊਂਡੇਸ਼ਨ ਪਾਈ ਪਈ ਆ, ਇਹਦੇ ਉੱਤੇ ਰੱਖਣਾ ਵਾ। ਤੇ ਆਹ ਅੰਦਰਲੇ ਪਾਸੇ ਕਹਿੰਦਾ ਸਾਰੀਆਂ ਸਪੋਰਟਾਂ ਸਪੂਟਾਂ ਬੰਦੇ ਲਾਈ ਜਾਂਦੇ ਆ, ਤੇ ਫਿਰ ਦੇਖਦੇ ਆ ਕੀ ਬਣਦਾ। ਅੰਦਰਲੇ ਪਾਸਿਓਂ ਪੂਰੀਆਂ ਨੂੰ ਤੇ ਪਾਟੇ ਨਾਲ ਇਹ ਆਪਣੇ ਫੋਰਾਂ ਟੂ ਬਾਈ ਟੈਨ ਫੱਟੇ ਅੰਦਰੋਂ ਮਾਰ ਦੇਣੇ ਆ, ਤੇ ਥੱਲੇ ਜਿਹੜੇ ਹੈਗੇ ਨਟ ਬੋਲਟ ਫਾਊਂਡੇਸ਼ਨ ਦੇ ਵਿੱਚੋਂ ਉਹ ਵੜਤੇ ਆ, ਤੇ ਉੱਤੋਂ ਦੀ ਹੈਗੀਆਂ ਜਿਹੜੀਆਂ ਹੋਲ ਮਾਰ ਕੇ ਚਾਰੇ ਖੂੰਜਿਆਂ 'ਚ ਇਹਦੇ ਬੈਲਟਾਂ ਆਪਾਂ ਪਾ ਦੇਣੀਆਂ ਹੈਗੀਆਂ। ਤੇ ਆਹ ਕਰੈਨ ਆ, ਤੇ ਹਜ਼ਾਰ ਡਾਲਰ ਇਹਨੇ ਘੰਟੇ ਦਾ ਲਿਆ ਹੈਗਾ, ਆਪਾਂ ਤੋਂ ਚਾਰਜ ਕਰਨਾ ਹੈਗਾ। ਤੇ ਬੰਦੇ ਆਪਣੇ ਹੁਣ ਸਾਰੇ ਲੱਗੇ ਹੋਏ ਆ, ਤੇ ਜਦੋਂ ਸਾਰਾ ਅੰਦਰਲੇ ਪਾਸੇ ਰੈਡੀ ਹੋ ਗਿਆ ਤੇ ਫੇਰ ਆਪਾਂ ਜਿਹੜੇ ਹੈਗੇ ਆ ਬੈਲਟਾਂ ਬੁਲਟਾਂ ਪਾਵਾਂਗੇ। ਹਜੇ ਟਾਈਮ ਲੱਗਦਾ ਵਾ, ਹਜੇ ਤਾਂ ਉੱਤਰੋਂ ਹੋ ਤੋਂ ਹੋਲ ਹਾਲ ਮਾਰਦੇ ਆ। ਇਹ ਵੈਨਕੂਵਰ ਤੋਂ ਆਈ ਆ ਮਸ਼ੀਨ, ਵੱਡੀ ਕਰੇਨ ਆ ਜਿਹੜੀ ਇੱਕ ਲੱਖ ਪਾਉਂਡ ਤੱਕ ਜਿਹੜਾ ਹੈਗਾ ਇਹ ਲੋਡ ਚੱਕ ਸਕਦੀ ਆ। ਤੇ ਹੁਣ ਆਲਮੋਸਟ ਕਹਿੰਦਾ ਹੋਲ ਹਾਲ ਮਾਰ ਕੇ ਬੈਲਟਾਂ ਬੁਲਟਾਂ ਆਪਾਂ ਜਿਹੜੀਆਂ ਹੈਗੀਆਂ ਉਹ ਪਾ ਦੇਣੀਆਂ, ਤੇ ਉੱਤੋਂ ਕਰ ਦੇਣਾ ਹੁੱਕ, ਤੇ ਫਿਰ ਦੇਖਦੇ ਹਾਂ ਕੀ ਬਣਦਾ। ਜਿਹੜੀਆਂ ਇਹ ਬੈਲਟਾਂ ਨੇ ਕਹਿੰਦਾ ਸੰਗਲ ਨਹੀਂ ਹੈਗੇ, ਇਹਦੇ ਵਿੱਚ ਧਾਗੇ ਦੀਆਂ ਨੇ। ਆਹ ਉੱਪਰ ਤਾਰਾਂ ਪੱਟੀਆਂ ਹੈਵੀ ਮੋਟੀਆਂ, ਹੈਵੀ ਡਿਊਟੀ, ਤੇ ਆਹ ਜਿਹੜੀਆਂ ਬੈਲਟਾਂ ਨੇ ਇਹਨਾਂ ਦੇ ਵਿੱਚ ਧਾਗਾ ਵਾ, ਧਾਗੇ ਦੀਆਂ ਨੇ ਇਹ ਵਿੱਚ। ਇਹਨਾਂ ਦੇ ਨਾਈਲੋਨ ਦੇ ਕਹਿੰਦਾ ਬਹੁਤ ਮੋਟੇ ਧਾਗੇ ਆ, ਜਿਵੇਂ ਆਪਾਂ ਨਹੀਂ ਹੁੰਦੀ ਗੁੱਤ ਬੰਨੀ ਹੁੰਦੀ, ਇਉਂ ਵਿੱਚ ਇਹ ਹੈਗੇ ਆ। ਤੇ ਬੰਦੇ ਆਪਣੇ ਹੁਣ ਪਾਈ ਜਾਂਦੇ ਆ, ਦੇਖਦੇ ਆ ਬਈ ਸੇਫ ਚੱਕਿਆ ਜਾਂਦਾ। ਲਓ ਵੀ ਪਾਤੀਆਂ ਬੈਲਟਾਂ, ਤੇ ਹੁਣ ਚੱਕਣ ਦੀ ਪੂਰੀ ਤਿਆਰੀ ਆ। ਤੇ ਲਓ ਵੀ ਤੋਲ ਲਿਆ, ਤੋਲ ਕੇ ਉਰਲੇ ਪਾਸੇ ਆ ਫਾਊਂਡੇਸ਼ਨ ਪਾਈ ਹੋਈ ਆ ਜਿਹੜੀ, ਚੱਕੀ ਆਉਂਦਾ, ਵਧੀਆ ਚੱਕਿਆ ਗਿਆ। ਤੇ ਆਪਾਂ ਉਰਲੇ ਪਾਸੇ ਕਹਿੰਦਾ ਟਿਕਾ ਕੇ ਸੇਮ ਇਹ ਫਾਊਂਡੇਸ਼ਨ ਦੇ ਉੱਤੇ ਰੱਖ ਦੇਣਾ ਤੇ ਜਿਹੜੇ ਹੈਗੇ ਐਂਕਰ ਬੋਲਟ ਮਾਰ ਕੇ ਪਲੇਟਾਂ ਜਿਹੜੀਆਂ ਕੱਸ ਦੇਣੀਆਂ ਤੇ ਮੁੜ ਕੇ ਕਿਤੇ ਨਹੀਂ ਹਿੱਲਦਾ। ਆਹ ਤਕਨੀਕ ਹੈ। ਉਹ ਘਰ ਚੱਕ ਕੇ ਉਰਲੇ ਪਾਸੇ ਹੀ ਆਪਾਂ ਰੱਖਿਆ। ਜੇ ਇਹਨੂੰ ਵੱਡਾ ਟਰੱਕ ਹੁੰਦਾ, ਵੱਡਾ ਟਰੱਕ ਤੇ ਲੱਦ ਕੇ ਸੌ ਪੰਜਾਹ ਕਿਲੋਮੀਟਰ ਜਾਂ ਕਿਸੇ ਪਾਸੇ ਹੋਰ ਵੀ ਰੱਖਣਾ ਹੁੰਦਾ ਤਾਂ ਹੋਰ ਵੀ ਲਿਜਾ ਕੇ ਆਪਾਂ ਦੂਰ ਨੇੜੇ ਵੀ ਇਹਨੂੰ ਰੱਖ ਸਕਦੇ ਸੀ। ਆਹ ਹਿਸਾਬ ਕਿਤਾਬ ਆ ਇੱਥੇ ਘਰ ਚੱਕਣ ਦਾ। ਤੇ ਲਓ ਵੀ ਬਸ ਖਿੱਚੀ ਆ, ਕੇਰਾਂ ਕੇਰਾਂ ਖਿੱਚੀ ਆ ਇੱਧਰਲੇ ਪਾਸੇ ਨੂੰ ਤੇ ਆਪਾਂ ਇਹਦੇ ਉਰਲੇ ਪਾਸੇ ਧਰਨਾ ਹੈਗਾ। ਇਹ ਮਸ਼ੀਨ ਬਹੁਤ ਜ਼ਬਰਦਸਤ ਹੈ, ਇੱਕ ਲੱਖ ਪਾਉਂਡ ਤੱਕ ਵੇਟ ਚੱਕ ਸਕਦੀ ਹੈ ਤੇ ਪਰ ਪੈਸੇ ਵੀ ਬਹੁਤ ਚਾਰਜ ਕੀਤੇ ਇਹਨਾਂ ਨੇ। ਵੈਨਕੂਵਰ ਤੋਂ ਆਈ ਹੈ ਤੇ ਉੱਥੋਂ ਲੈ ਕੇ ਤੇ ਜਦੋਂ ਤੱਕ ਵਾਪਸ ਮੁੜਨਾ ਸਾਰੇ ਪੈਸੇ ਚਾਰਜ ਕਰਨੇ ਆ। ਹਜ਼ਾਰ ਡਾਲਰ ਘੰਟੇ ਦਾ ਚਾਰਜ ਕਰਦੀ ਆ। ਆਲਮੋਸਟ ਇਹ ਛੇ ਸੱਤ ਘੰਟੇ ਆਪਾਂ ਨੂੰ ਲੱਗ ਲੱਗ ਗਏ ਸਾਰੇ। ਸਵੇ- ਸਵੇਰ ਦੀ ਮਸ਼ੀਨ ਆਈ ਆ, ਅੰਦਰੋਂ ਬੰਨ ਬਣਾਈ ਆ, ਹੋਰ ਫੱਟ ਫਟਾਈ ਆ, ਤਾਂ ਵਾਪਸ ਮੁੜਦੀ ਨੂੰ ਤਾਂ ਛੇ ਤੋਂ ਸੱਤ ਘੰਟੇ ਲ- ਆਪਾਂ ਨੂੰ ਖਰਚਾ ਪੈ ਜਾਣਾ ਇਹਦਾ। ਸੱਤ ਕੁ ਹਜ਼ਾਰ ਡਾਲਰ ਇਹਦਾ ਘੱਟੋ ਘੱਟ ਪੈ ਜਾਣਾ। ਤੇ ਐਨ ਪੂਰਾ ਤੋਲਤਾ ਤੇ ਬਸ ਹੁਣ ਰੱਖਣ ਲੱਗੇ ਆ। ਦੇਖੋ, ਰੱਖਣ ਲੱਗੇ ਥੋੜ੍ਹਾ ਜਿਹਾ ਟਾਈਮ ਲੱਗੂਗਾ ਵੀ ਫਿੱਟ ਜਿਹਾ ਕਰ ਦਈਏ ਐਨ ਜਮਾਂ ਪੂਰੇ। ਆ ਥੱਲੇ ਸੀਮੈਂਟ ਦੀ ਫਾਊਂਡੇਸ਼ਨ ਪਾਈ ਹੋਈ ਆ, ਇਹਦੇ ਉੱਤੇ ਪੂਰੇ ਦਾ ਪੂਰਾ ਰੱਖ ਦੇਣਾ ਤੇ ਆਹ ਫੋਰਾਂ ਫੂਰਾਂ ਮਾਰ ਕੇ ਕਹਿੰਦਾ ਬੰਨਿਆ ਹੋਇਆ ਵੀ ਹਿੱਲੇ ਨਾ ਕਿਸੇ ਪਾਸੇ, ਅੰਦਰੋਂ ਵੀ ਬਾਹਰੋਂ ਵੀ। ਲਓ ਵੀ ਹੁਣ ਡਾਊਨ ਕਰੀ ਜਾਂਦਾ, ਡਾਊਨ ਕਰੀ ਜਾਂਦਾ। ਲਿਆ ਨੇੜੇ, ਲਿਆ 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 ਨੇੜੇ।
ਬੜਾ ਫੋਕਸ ਕਰਦੀ।
ਬਸ ਆਪਾਂ ਇਹਦੇ ਉੱਤੇ ਧਰਨਾ ਹੁਣ। ਇੱਧਰ ਬੰਦੇ ਆਪਣੇ ਰੱਸਾ ਫੜੀ ਖੜੇ ਆ, ਜਿਵੇਂ ਰੱਸਾ ਖਿੱਚਣਾ ਹੁੰਦਾ। ਇਹ ਤਾਂ ਬਸ ਉਹੀ ਕੰਮ ਲਾਏ ਆ ਵੀ ਮਾੜਾ ਜਿਹਾ ਹੋਲਡ ਕੀਤਾ ਹੋਇਆ। ਮੂਹਰਿਓਂ ਧਰਤਾ ਤੇ ਲਓ ਬਈ ਐਨ ਜਮਾਂ ਕਨਾ ਜਿਹੜੀ ਫਾਊਂਡੇਸ਼ਨ ਪਾਈਆਂ, ਨੀਹਾਂ ਪਾਈਆਂ ਸੀਮੈਂਟ ਦੀਆਂ, ਉਹਦੇ ਉੱਤੇ ਐਨ ਜਮਾਂ ਆ ਗਿਆ। ਤੇ ਮਾੜਾ ਮੋਟਾ ਹੁਣ ਇੱਧਰ ਉੱਧਰ ਚੱਲ ਹੋਊ ਜਿਹੜਾ ਮਾੜਾ ਮੋਟਾ ਕਰਾਂਗੇ। ਤੇ ਲਓ ਜੀ, ਹੋ ਗਿਆ ਐਨ ਪੂਰਾ ਫਿੱਟ। ਲਓ ਵੀ ਟਿਕਾ ਤਾ ਤੇ ਕੱਢਤੀਆਂ ਉੱਤੋਂ ਵੀ।